ਗੁਰੂ ਨਾਨਕ ਮਿਸ਼ਨ ਹਸਪਤਾਲ ਦੇ 41ਵੇਂ ਸਥਾਪਨਾ ਦਿਵਸ ਮੌਕੇ ਇਸ ਨਰਸਿੰਗ ਕਾਲਜ ਦੇ ਵਿਹੜੇ ਵਿੱਚ ਇਕੱਤਰ ਹੋਏ ਹਾਂ। ਸੋ ਸਭ ਤੋਂ ਪਹਿਲਾਂ ਜਦੋਂ ਮਿਸ਼ਨ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਰਬੱਤ ਦੇ ਭਲੇ ਦਾ ਮਿਸ਼ਨ ਹੋਵੇ ਤੇ ਬਾਬਾ ਬੋਧ ਸਿੰਘ ਢਾਹਾਂ ਜੀ ਦੇ ਅਣਥੱਕ ਯਤਨ ਹੋਣ ਤੇ ਦਾਨੀ ਸੱਜਣਾ ਦਾ ਨਿੱਘਾ ਸਹਿਯੋਗ ਹੋਵੇ ਤੇ ਲੋਕਾਂ ਦਾ ਭਰਵਾਂ ਹੁੰਗਾਰਾ ਹੋਵੇ, ਤਾਂ ਇਹੋ ਜਿਹੇ ਕਾਰਜਾਂ ਨੂੰ ਨੇਪਰੇ ਚਾੜ੍ਹਨਾ, ਉਹਨਾਂ ਦੀ ਸਫਲਤਾ ਦਾ ਆਨੰਦ ਮਾਣਨਾ ਸੁਭਾਵਿਕ ਹੁੰਦਾ। ਤੇ ਜਿਹੜਾ ਅੱਜ ਮਾਨ ਸਨਮਾਨ ਇਸ ਮੰਚ ਤੋਂ ਢਾਹਾਂ ਕਲੇਰਾਂ ਦਰਪਣ ਉਹਦੇ ਸਿਰਲੇਖ ਹੇਠ ਹੋਇਆ, ਉਹਦੇ ਲਈ ਹਮੇਸ਼ਾ ਰਿਣੀ ਰਹਾਂਗਾ। ਤੇ ਇਹ ਉੱਦਮ ਤਦ ਹੀ ਸਫਲਤਾ ਵਿੱਚ ਬਦਲਿਆ ਕਿਉਂਕਿ ਜਦੋਂ ਅਸੀਂ ਢਾਹਾਂ ਕਲੇਰਾਂ ਦਰਪਣ ਦੀ ਸ਼ੁਰੂਆਤ ਕੀਤੀ ਸੀ, ਜੇ ਟਰੱਸਟ ਦੇ ਮੁਖੀ ਸਰਦਾਰ ਕੁਲਵਿੰਦਰ ਸਿੰਘ ਢਾਹਾਂ ਜੀ ਦੀ ਅਗਵਾਈ ਸਾਨੂੰ ਨਾ ਮਿਲਦੀ, ਉਹਨਾਂ ਦੀ ਜਿਹੜੀ ਸ਼ਾਬਾਸ਼ ਸਾਨੂੰ ਨਾ ਮਿਲਦੀ, ਸ਼ਾਇਦ ਇਹ ਜਿਹੜਾ ਲਗਾਤਾਰਤਾ ਨਾ ਬਣਦੀ। ਸੋ ਇਹ ਉਹਨਾਂ ਦਾ ਹੀ ਪਿਆਰ ਆ, ਉਹਨਾਂ ਦੀ ਹੀ ਮੁਹੱਬਤ ਆ ਕਿ ਅਸੀਂ ਜਿਹੜੀ ਢਾਹਾਂ ਕਲੇਰਾਂ ਦਰਪਣ ਆ, ਉਹਦੀ ਲਗਾਤਾਰਤਾ ਬਣਾਈ ਹੋਈ ਹੈ।